ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਆਮ ਆਦਮੀ ਪਾਰਟੀ ਦੇ ਇੱਕ ਹੋਰ ਵਿਧਾਇਕ ਦੇ ਨਾਲ ਅਣਹੋਣੀ ਵਾਪਰੀ ਹੈ। ਇੱਕ ਹੋਰ ਵਿਧਾਇਕ ਦੇ ਵਿਧਾਇਕ ਜਿਹੜੇ ਨੇ ਉਹ ਹਾਦਸੇ ਦਾ ਸ਼ਿਕਾਰ ਹੋਏ ਨੇ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਆਮ ਆਦਮੀ ਪਾਰਟੀ ਦੇ ਇੱਕ ਹੋਰ ਵਿਧਾਇਕ ਹਾਦਸੇ ਦਾ ਸ਼ਿਕਾਰ ਹੋਏ ਨੇ, ਪਰ ਇਸ ਹਾਦਸੇ ਦੇ ਵਿੱਚ ਵਾਲ-ਵਾਲ ਬਚ ਗਏ ਨੇ ਆਮ ਆਦਮੀ ਪਾਰਟੀ ਦੇ ਵਿਧਾਇਕ। ਤਸਵੀਰਾਂ ਤੁਸੀਂ ਵੇਖੋ ਕਿ ਕਿਸ ਤਰ੍ਹਾਂ ਇੱਕ ਸੜਕ ਹਾਦਸੇ ਦਾ ਸ਼ਿਕਾਰ ਹੋਏ ਨੇ ਆਮ ਆਦਮੀ ਪਾਰਟੀ ਦੇ ਵਿਧਾਇਕ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਗੱਡੀ ਦੇ ਜਿਹੜੇ ਨੇ ਉਹ ਪਰਖਚੇ ਉੱਡ ਗਏ ਨੇ, ਗੱਡੀ ਦੇ ਪਰਖਚੇ ਉੱਡ ਗਏ ਨੇ। ਹਾਲਾਂਕਿ ਇਸ ਦੇ ਵਿੱਚ ਵਿਧਾਇਕ ਜਿਹੜੇ ਨੇ ਉਹ ਬਚ ਗਏ ਨੇ, ਪਰ ਉਹਨਾਂ ਦੇ ਗਨਮੈਨ ਜਿਹੜੇ ਉਹਨਾਂ ਦੇ ਜ਼ਰੂਰ ਸੱਟਾਂ ਲੱਗੀਆਂ ਨੇ, ਉਹ ਜ਼ਖਮੀ ਹੋਏ ਨੇ। ਤਾਂ ਬਾਘਾ ਪੁਰਾਣਾ ਤੋਂ ਵਿਧਾਇਕ ਅੰਮ੍ਰਿਤਪਾਲ ਸੁਖਾਨੰਦ ਦੀ ਗੱਡੀ ਹਾਦਸੇ ਦਾ ਸ਼ਿਕਾਰ ਹੋਈ ਹੈ। ਦੇਰ ਰਾਤ ਇਹ ਹਾਦਸਾ ਵਾਪਰਿਆ। ਦਿੱਲੀ ਜਾ ਰਹੇ ਸੀਗੇ ਵਿਧਾਇਕ, ਸਰਕਾਰੀ ਗੱਡੀ ਦੇ ਵਿੱਚ ਸੀਗੇ, ਤਾਂ ਇਸੇ ਦੌਰਾਨ ਉਹਨਾਂ ਦਾ ਐਕਸੀਡੈਂਟ ਹੋ ਜਾਂਦਾ, ਭਿਆਨਕ ਐਕਸੀਡੈਂਟ ਹੋ ਜਾਂਦਾ, ਜਿਸ ਤੋਂ ਬਾਅਦ ਵਿਧਾਇਕ ਬਚ ਜਾਂਦੇ ਨੇ, ਪਰ ਜੋ ਉਹਨਾਂ ਦੇ ਗਨਮੈਨ ਹੈਗੇ ਨੇ ਉਹ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਨੁਕਸਾਨੀ ਗਈ ਹੈ ਇਹ ਗੱਡੀ। ਤਾਂ ਜਾਣਕਾਰੀ ਦੇ ਮੁਤਾਬਿਕ ਮੋਗਾ ਦੇ ਸਬ ਡਿਵੀਜ਼ਨ ਬਾਘਾ ਪੁਰਾਣਾ ਦੇ ਹਲਕਾ ਵਿਧਾਇਕ ਅੰਮ੍ਰਿਤਪਾਲ ਸਿੰਘ ਸੁਖਾਨੰਦ ਦਿੱਲੀ ਜਾ ਰਹੇ ਸੀਗੇ, ਤਾਂ ਜਾਂਦੇ ਸਮੇਂ ਰਸਤੇ ਦੇ ਵਿੱਚ ਜੀਂਦ ਵਿਖੇ ਬੀਤੀ ਰਾਤ ਇਹ ਭਿਆਨਕ ਹਾਦਸਾ ਹੋ ਜਾਂਦਾ ਹੈ, ਐਕਸੀਡੈਂਟ ਹੋ ਜਾਂਦਾ ਹੈ। ਉਸ ਤੋਂ ਬਾਅਦ ਜੋ ਦਿੱਲੀ ਜਾ ਰਹੀ ਸੀਗੀ, ਆਪਣੀ ਸਰਕਾਰੀ ਗੱਡੀ ਤੇ ਜਾ ਰਹੀ ਸੀਗੀ, ਤਾਂ ਜੀਂਦ ਕੋਲ ਜਾ ਕੇ ਉਹਨਾਂ ਦੀ ਗੱਡੀ ਜਿਹੜੀ ਹੈ ਉਹ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ। ਜਾਣਕਾਰੀ ਜੋ ਮਿਲੀ ਹੈ ਕਿ ਵਿਧਾਇਕ ਇਸ ਐਕਸੀਡੈਂਟ ਦੌਰਾਨ ਵਾਲ-ਵਾਲ ਬਚ ਗਏ ਨੇ। ਐਕਸੀਡੈਂਟ ਦੌਰਾਨ ਸਰਕਾਰੀ ਜੋ ਜੋ ਵਿਧਾਇਕ ਹੈਗੇ ਨੇ ਉਹਨਾਂ ਦੇ ਗਨਮੈਨ ਜਿਹੜੇ ਹੈਗੇ ਨੇ ਉਹ ਜ਼ਖਮੀ ਹੋਏ, ਜਿਹਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰੇ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਜਿਹੜੇ ਹੈਗੇ ਨੇ ਉਹ ਵਾਲ-ਵਾਲ ਇਸ ਪੂਰੇ ਹਾਦਸੇ ਦੇ ਵਿੱਚ ਬਚ ਗਏ ਨੇ। ਤਾਂ ਇਸ ਤੋਂ ਪਹਿਲਾਂ ਵੀ ਇੱਕ ਹੋਰ ਮੰਦਭਾਗੀ ਖਬਰ ਜਿਹੜੀ ਹੈ ਉਹ ਸੁਣਨ ਨੂੰ ਮਿਲੀ ਸੀ ਕਿ MLA Gurpreet Gogi, ਜਿਹੜੇ ਕਿ ਲੁਧਿਆਣਾ ਪੱਛਮੀ ਤੋਂ ਵਿਧਾਇਕ ਹੈਗੇ ਨੇ, ਉਹਨਾਂ ਦੀ ਦੇਰ ਰਾਤ ਗੋਲੀ ਲੱਗਣ ਦੇ ਨਾਲ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋ ਗਈ। ਤਾਂ ਉਸੇ ਰਾਤ ਇੱਕ ਹੋਰ ਹਾਦਸਾ ਆਮ ਆਦਮੀ ਪਾਰਟੀ ਦੇ ਵਿਧਾਇਕ ਦੇ ਨਾਲ ਵਾਪਰਿਆ, ਜਿਹੜੇ ਕਿ ਦਿੱਲੀ ਜਾ ਰਹੇ ਸੀਗੇ, ਸਰਕਾਰੀ ਗੱਡੀ ਤੇ ਜਾ ਰਹੇ ਸੀ, ਤਾਂ ਜਦੋਂ ਹੀ ਜੀਂਦ ਪਹੁੰਚਦੇ ਨੇ ਤਾਂ ਉੱਥੇ ਜਾ ਕੇ ਉਹਨਾਂ ਦੀ ਗੱਡੀ ਜਿਹੜੀ ਹੈ ਉਹ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ, ਜਿਸ ਤੋਂ ਬਾਅਦ ਜੋ ਹੈ ਪਰਖੱਚੇ ਜਿਹੜੇ ਨੇ ਜ਼ਰੂਰ ਗੱਡੀ ਦੇ ਉੱਡ ਜਾਂਦੇ ਨੇ, ਪਰ ਮੌਕੇ ਤੇ ਜਿਹੜੇ ਨੇ ਵਿਧਾਇਕ ਹੈਗੇ ਨੇ ਉਹ ਵਾਲ-ਵਾਲ ਬਚ ਜਾਂਦੇ ਨੇ। ਤਾਂ ਇਹ ਤਸਵੀਰਾਂ ਤੁਹਾਨੂੰ ਸਾਂਝੀਆਂ ਕਰਨ, ਤੁਸੀਂ ਵੇਖ ਸਕਦੇ ਹੋ ਜੋ ਗੱਡੀ ਹੈ ਇਹ ਇਹ ਗੱਡੀ ਐਮਐਲਏ ਬਾਘਾ ਪੁਰਾਣਾ ਤੋਂ ਐਮਐਲਏ ਅੰਮ੍ਰਿਤਪਾਲ ਸਿੰਘ ਸੁਖਾਨੰਦ ਦੀ ਇਹ ਗੱਡੀ ਹੈਗੀ। ਤੁਸੀਂ ਵੇਖ ਸਕਦੇ ਹੋ ਗੱਡੀ ਦਾ ਕਿੰਨਾ ਬੁਰਾ ਹਾਲ ਹੋਇਆ ਹੋਇਆ। ਸਰਕਾਰੀ ਗੱਡੀ ਹੈ ਜਿਹੜੀ, ਸਰਕਾਰ ਦੇ ਵੱਲੋਂ ਗੱਡੀਆਂ ਮਿਲਦੀਆਂ ਨੇ, ਜਿੰਨੇ ਵੀ ਵਿਧਾਇਕ ਹੁੰਦੇ ਨੇ, ਮੰਤਰੀ, ਉਹਨਾਂ ਨੂੰ ਗੱਡੀਆਂ ਜਿਹੜੀਆਂ ਮਿਲਦੀਆਂ ਨੇ, ਤਾਂ ਇਸੇ ਗੱਡੀ ਤੇ ਸਵਾਰ ਹੋ ਕੇ ਜਿਹੜੇ ਉਹ ਦਿੱਲੀ ਜਾ ਰਹੇ ਸੀ, ਪਰ ਅਚਾਨਕ ਜਿਹੜੀ ਉਹ ਇਸ ਹਾਦਸੇ ਦਾ ਸ਼ਿਕਾਰ ਹੋ ਜਾਂਦੇ ਨੇ। ਤਾਂ ਹਾਲਾਂਕਿ ਵਾਲ-ਵਾਲ ਬਚ ਗਏ ਨੇ ਸੁਖਾਨੰਦ, ਵਿਧਾਇਕ ਸੁਖਾਨੰਦ, ਪਰ ਉਹਨਾਂ ਦੇ ਗਨਮੈਨ ਜਿਹੜੇ ਨੇ ਜ਼ਰੂਰ ਜ਼ਖਮੀ ਹੋਏ ਨੇ। ਫਿਲਹਾਲ ਹਾਦਸੇ ਦੇ ਕਾਰਨਾਂ ਦਾ ਪਤਾ ਨਹੀਂ ਲੱਗਿਆ, ਪਰ ਵਾਲ-ਵਾਲ ਬਚੇ ਨੇ ਐਮਐਲਏ ਅੰਮ੍ਰਿਤਪਾਲ ਸਿੰਘ ਸੁਖਾਨੰਦ ਤੇ ਉਹਨਾਂ ਦੇ ਜੋ ਗਨਮੈਨ ਹੈਗੇ ਨੇ ਉਹ ਜ਼ਰੂਰ ਇਸ ਹਾਦਸੇ ਦੇ ਵਿੱਚ ਜ਼ਖਮੀ ਹੋਏ ਨੇ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਆਮ ਆਦਮੀ ਪਾਰਟੀ ਦੇ ਇੱਕ ਹੋਰ ਵਿਧਾਇਕ ਦੇ ਨਾਲ ਅਣਹੋਣੀ ਵਾਪਰੀ ਹੈ। ਇੱਕ ਹੋਰ ਵਿਧਾਇਕ ਦੇ ਵਿਧਾਇਕ ਜਿਹੜੇ ਨੇ ਉਹ ਹਾਦਸੇ ਦਾ ਸ਼ਿਕਾਰ ਹੋਏ ਨੇ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਆਮ ਆਦਮੀ ਪਾਰਟੀ ਦੇ ਇੱਕ ਹੋਰ ਵਿਧਾਇਕ ਹਾਦਸੇ ਦਾ ਸ਼ਿਕਾਰ ਹੋਏ ਨੇ, ਪਰ ਇਸ ਹਾਦਸੇ ਦੇ ਵਿੱਚ ਵਾਲ-ਵਾਲ ਬਚ ਗਏ ਨੇ ਆਮ ਆਦਮੀ ਪਾਰਟੀ ਦੇ ਵਿਧਾਇਕ। ਤਸਵੀਰਾਂ ਤੁਸੀਂ ਵੇਖੋ ਕਿ ਕਿਸ ਤਰ੍ਹਾਂ ਇੱਕ ਸੜਕ ਹਾਦਸੇ ਦਾ ਸ਼ਿਕਾਰ ਹੋਏ ਨੇ ਆਮ ਆਦਮੀ ਪਾਰਟੀ ਦੇ ਵਿਧਾਇਕ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਗੱਡੀ ਦੇ ਜਿਹੜੇ ਨੇ ਉਹ ਪਰਖਚੇ ਉੱਡ ਗਏ ਨੇ, ਗੱਡੀ ਦੇ ਪਰਖਚੇ ਉੱਡ ਗਏ ਨੇ। ਹਾਲਾਂਕਿ ਇਸ ਦੇ ਵਿੱਚ ਵਿਧਾਇਕ ਜਿਹੜੇ ਨੇ ਉਹ ਬਚ ਗਏ ਨੇ, ਪਰ ਉਹਨਾਂ ਦੇ ਗਨਮੈਨ ਜਿਹੜੇ ਉਹਨਾਂ ਦੇ ਜ਼ਰੂਰ ਸੱਟਾਂ ਲੱਗੀਆਂ ਨੇ, ਉਹ ਜ਼ਖਮੀ ਹੋਏ ਨੇ। ਤਾਂ ਬਾਘਾ ਪੁਰਾਣਾ ਤੋਂ ਵਿਧਾਇਕ ਅੰਮ੍ਰਿਤਪਾਲ ਸੁਖਾਨੰਦ ਦੀ ਗੱਡੀ ਹਾਦਸੇ ਦਾ ਸ਼ਿਕਾਰ ਹੋਈ ਹੈ। ਦੇਰ ਰਾਤ ਇਹ ਹਾਦਸਾ ਵਾਪਰਿਆ। ਦਿੱਲੀ ਜਾ ਰਹੇ ਸੀਗੇ ਵਿਧਾਇਕ, ਸਰਕਾਰੀ ਗੱਡੀ ਦੇ ਵਿੱਚ ਸੀਗੇ, ਤਾਂ ਇਸੇ ਦੌਰਾਨ ਉਹਨਾਂ ਦਾ ਐਕਸੀਡੈਂਟ ਹੋ ਜਾਂਦਾ, ਭਿਆਨਕ ਐਕਸੀਡੈਂਟ ਹੋ ਜਾਂਦਾ, ਜਿਸ ਤੋਂ ਬਾਅਦ ਵਿਧਾਇਕ ਬਚ ਜਾਂਦੇ ਨੇ, ਪਰ ਜੋ ਉਹਨਾਂ ਦੇ ਗਨਮੈਨ ਹੈਗੇ ਨੇ ਉਹ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਨੁਕਸਾਨੀ ਗਈ ਹੈ ਇਹ ਗੱਡੀ। ਤਾਂ ਜਾਣਕਾਰੀ ਦੇ ਮੁਤਾਬਿਕ ਮੋਗਾ ਦੇ ਸਬ ਡਿਵੀਜ਼ਨ ਬਾਘਾ ਪੁਰਾਣਾ ਦੇ ਹਲਕਾ ਵਿਧਾਇਕ ਅੰਮ੍ਰਿਤਪਾਲ ਸਿੰਘ ਸੁਖਾਨੰਦ ਦਿੱਲੀ ਜਾ ਰਹੇ ਸੀਗੇ, ਤਾਂ ਜਾਂਦੇ ਸਮੇਂ ਰਸਤੇ ਦੇ ਵਿੱਚ ਜੀਂਦ ਵਿਖੇ ਬੀਤੀ ਰਾਤ ਇਹ ਭਿਆਨਕ ਹਾਦਸਾ ਹੋ ਜਾਂਦਾ ਹੈ, ਐਕਸੀਡੈਂਟ ਹੋ ਜਾਂਦਾ ਹੈ। ਉਸ ਤੋਂ ਬਾਅਦ ਜੋ ਦਿੱਲੀ ਜਾ ਰਹੀ ਸੀਗੀ, ਆਪਣੀ ਸਰਕਾਰੀ ਗੱਡੀ ਤੇ ਜਾ ਰਹੀ ਸੀਗੀ, ਤਾਂ ਜੀਂਦ ਕੋਲ ਜਾ ਕੇ ਉਹਨਾਂ ਦੀ ਗੱਡੀ ਜਿਹੜੀ ਹੈ ਉਹ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ। ਜਾਣਕਾਰੀ ਜੋ ਮਿਲੀ ਹੈ ਕਿ ਵਿਧਾਇਕ ਇਸ ਐਕਸੀਡੈਂਟ ਦੌਰਾਨ ਵਾਲ-ਵਾਲ ਬਚ ਗਏ ਨੇ। ਐਕਸੀਡੈਂਟ ਦੌਰਾਨ ਸਰਕਾਰੀ ਜੋ ਜੋ ਵਿਧਾਇਕ ਹੈਗੇ ਨੇ ਉਹਨਾਂ ਦੇ ਗਨਮੈਨ ਜਿਹੜੇ ਹੈਗੇ ਨੇ ਉਹ ਜ਼ਖਮੀ ਹੋਏ, ਜਿਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰੇ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਜਿਹੜੇ ਹੈਗੇ ਨੇ ਉਹ ਵਾਲ-ਵਾਲ ਇਸ ਪੂਰੇ ਹਾਦਸੇ ਦੇ ਵਿੱਚ ਬਚ ਗਏ ਨੇ। ਤਾਂ ਇਸ ਤੋਂ ਪਹਿਲਾਂ ਵੀ ਇੱਕ ਹੋਰ ਮੰਦਭਾਗੀ ਖਬਰ ਜਿਹੜੀ ਹੈ ਉਹ ਸੁਣਨ ਨੂੰ ਮਿਲੀ ਸੀ ਕਿ MLA Gurpreet Gogi, ਜਿਹੜੇ ਕਿ ਲੁਧਿਆਣਾ ਪੱਛਮੀ ਤੋਂ ਵਿਧਾਇਕ ਹੈਗੇ ਨੇ, ਉਹਨਾਂ ਦੀ ਦੇਰ ਰਾਤ ਗੋਲੀ ਲੱਗਣ ਦੇ ਨਾਲ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋ ਗਈ। ਤਾਂ ਉਸੇ ਰਾਤ ਇੱਕ ਹੋਰ ਹਾਦਸਾ ਆਮ ਆਦਮੀ ਪਾਰਟੀ ਦੇ ਵਿਧਾਇਕ ਦੇ ਨਾਲ ਵਾਪਰਿਆ, ਜਿਹੜੇ ਕਿ ਦਿੱਲੀ ਜਾ ਰਹੇ ਸੀਗੇ, ਸਰਕਾਰੀ ਗੱਡੀ ਤੇ ਜਾ ਰਹੇ ਸੀ, ਤਾਂ ਜਦੋਂ ਹੀ ਜੀਂਦ ਪਹੁੰਚਦੇ ਨੇ ਤਾਂ ਉੱਥੇ ਜਾ ਕੇ ਉਹਨਾਂ ਦੀ ਗੱਡੀ ਜਿਹੜੀ ਹੈ ਉਹ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ, ਜਿਸ ਤੋਂ ਬਾਅਦ ਜੋ ਹੈ ਪਰਖੱਚੇ ਜਿਹੜੇ ਨੇ ਜ਼ਰੂਰ ਗੱਡੀ ਦੇ ਉੱਡ ਜਾਂਦੇ ਨੇ, ਪਰ ਮੌਕੇ ਤੇ ਜਿਹੜੇ ਨੇ ਵਿਧਾਇਕ ਹੈਗੇ ਨੇ ਉਹ ਵਾਲ-ਵਾਲ ਬਚ ਜਾਂਦੇ ਨੇ। ਤਾਂ ਇਹ ਤਸਵੀਰਾਂ ਤੁਹਾਨੂੰ ਸਾਂਝੀਆਂ ਕਰਨ, ਤੁਸੀਂ ਵੇਖ ਸਕਦੇ ਹੋ ਜੋ ਗੱਡੀ ਹੈ ਇਹ ਇਹ ਗੱਡੀ ਐਮਐਲਏ ਬਾਘਾ ਪੁਰਾਣਾ ਤੋਂ ਐਮਐਲਏ ਅੰਮ੍ਰਿਤਪਾਲ ਸਿੰਘ ਸੁਖਾਨੰਦ ਦੀ ਇਹ ਗੱਡੀ ਹੈਗੀ। ਤੁਸੀਂ ਵੇਖ ਸਕਦੇ ਹੋ ਗੱਡੀ ਦਾ ਕਿੰਨਾ ਬੁਰਾ ਹਾਲ ਹੋਇਆ ਹੋਇਆ। ਸਰਕਾਰੀ ਗੱਡੀ ਹੈ ਜਿਹੜੀ, ਸਰਕਾਰ ਦੇ ਵੱਲੋਂ ਗੱਡੀਆਂ ਮਿਲਦੀਆਂ ਨੇ, ਜਿੰਨੇ ਵੀ ਵਿਧਾਇਕ ਹੁੰਦੇ ਨੇ, ਮੰਤਰੀ, ਉਹਨਾਂ ਨੂੰ ਗੱਡੀਆਂ ਜਿਹੜੀਆਂ ਮਿਲਦੀਆਂ ਨੇ, ਤਾਂ ਇਸੇ ਗੱਡੀ ਤੇ ਸਵਾਰ ਹੋ ਕੇ ਜਿਹੜੇ ਉਹ ਦਿੱਲੀ ਜਾ ਰਹੇ ਸੀ, ਪਰ ਅਚਾਨਕ ਜਿਹੜੀ ਉਹ ਇਸ ਹਾਦਸੇ ਦਾ ਸ਼ਿਕਾਰ ਹੋ ਜਾਂਦੇ ਨੇ। ਤਾਂ ਹਾਲਾਂਕਿ ਵਾਲ-ਵਾਲ ਬਚ ਗਏ ਨੇ ਸੁਖਾਨੰਦ, ਵਿਧਾਇਕ ਸੁਖਾਨੰਦ, ਪਰ ਉਹਨਾਂ ਦੇ ਗਨਮੈਨ ਜਿਹੜੇ ਨੇ ਜ਼ਰੂਰ ਜ਼ਖਮੀ ਹੋਏ ਨੇ। ਫਿਲਹਾਲ ਹਾਦਸੇ ਦੇ ਕਾਰਨਾਂ ਦਾ ਪਤਾ ਨਹੀਂ ਲੱਗਿਆ, ਪਰ ਵਾਲ-ਵਾਲ ਬਚੇ ਨੇ ਐਮਐਲਏ ਅੰਮ੍ਰਿਤਪਾਲ ਸਿੰਘ ਸੁਖਾਨੰਦ ਤੇ ਉਹਨਾਂ ਦੇ ਜੋ ਗਨਮੈਨ ਹੈਗੇ ਨੇ ਉਹ ਜ਼ਰੂਰ ਇਸ ਹਾਦਸੇ ਦੇ ਵਿੱਚ ਜ਼ਖਮੀ ਹੋਏ ਨੇ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਆਮ ਆਦਮੀ ਪਾਰਟੀ ਦੇ ਇੱਕ ਹੋਰ ਵਿਧਾਇਕ ਦੇ ਨਾਲ ਅਣਹੋਣੀ ਵਾਪਰੀ ਹੈ। ਇੱਕ ਹੋਰ ਵਿਧਾਇਕ ਦੇ ਵਿਧਾਇਕ ਜਿਹੜੇ ਨੇ ਉਹ ਹਾਦਸੇ ਦਾ ਸ਼ਿਕਾਰ ਹੋਏ ਨੇ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਆਮ ਆਦਮੀ ਪਾਰਟੀ ਦੇ ਇੱਕ ਹੋਰ ਵਿਧਾਇਕ ਹਾਦਸੇ ਦਾ ਸ਼ਿਕਾਰ ਹੋਏ ਨੇ, ਪਰ ਇਸ ਹਾਦਸੇ ਦੇ ਵਿੱਚ ਵਾਲ-ਵਾਲ ਬਚ ਗਏ ਨੇ ਆਮ ਆਦਮੀ ਪਾਰਟੀ ਦੇ ਵਿਧਾਇਕ। ਤਸਵੀਰਾਂ ਤੁਸੀਂ ਵੇਖੋ ਕਿ ਕਿਸ ਤਰ੍ਹਾਂ ਇੱਕ ਸੜਕ ਹਾਦਸੇ ਦਾ ਸ਼ਿਕਾਰ ਹੋਏ ਨੇ ਆਮ ਆਦਮੀ ਪਾਰਟੀ ਦੇ ਵਿਧਾਇਕ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਗੱਡੀ ਦੇ ਜਿਹੜੇ ਨੇ ਉਹ ਪਰਖਚੇ ਉੱਡ ਗਏ ਨੇ, ਗੱਡੀ ਦੇ ਪਰਖਚੇ ਉੱਡ ਗਏ ਨੇ। ਹਾਲਾਂਕਿ ਇਸ ਦੇ ਵਿੱਚ ਵਿਧਾਇਕ ਜਿਹੜੇ ਨੇ ਉਹ ਬਚ ਗਏ ਨੇ, ਪਰ ਉਹਨਾਂ ਦੇ ਗਨਮੈਨ ਜਿਹੜੇ ਉਹਨਾਂ ਦੇ ਜ਼ਰੂਰ ਸੱਟਾਂ ਲੱਗੀਆਂ ਨੇ, ਉਹ ਜ਼ਖਮੀ ਹੋਏ ਨੇ। ਤਾਂ ਬਾਘਾ ਪੁਰਾਣਾ ਤੋਂ ਵਿਧਾਇਕ ਅੰਮ੍ਰਿਤਪਾਲ ਸੁਖਾਨੰਦ ਦੀ ਗੱਡੀ ਹਾਦਸੇ ਦਾ ਸ਼ਿਕਾਰ ਹੋਈ ਹੈ। ਦੇਰ ਰਾਤ ਇਹ ਹਾਦਸਾ ਵਾਪਰਿਆ। ਦਿੱਲੀ ਜਾ ਰਹੇ ਸੀਗੇ ਵਿਧਾਇਕ, ਸਰਕਾਰੀ ਗੱਡੀ ਦੇ ਵਿੱਚ ਸੀਗੇ, ਤਾਂ ਇਸੇ ਦੌਰਾਨ ਉਹਨਾਂ ਦਾ ਐਕਸੀਡੈਂਟ ਹੋ ਜਾਂਦਾ, ਭਿਆਨਕ ਐਕਸੀਡੈਂਟ ਹੋ ਜਾਂਦਾ, ਜਿਸ ਤੋਂ ਬਾਅਦ ਵਿਧਾਇਕ ਬਚ ਜਾਂਦੇ ਨੇ, ਪਰ ਜੋ ਉਹਨਾਂ ਦੇ ਗਨਮੈਨ ਹੈਗੇ ਨੇ ਉਹ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਨੁਕਸਾਨੀ ਗਈ ਹੈ ਇਹ ਗੱਡੀ। ਤਾਂ ਜਾਣਕਾਰੀ ਦੇ ਮੁਤਾਬਿਕ ਮੋਗਾ ਦੇ ਸਬ ਡਿਵੀਜ਼ਨ ਬਾਘਾ ਪੁਰਾਣਾ ਦੇ ਹਲਕਾ ਵਿਧਾਇਕ ਅੰਮ੍ਰਿਤਪਾਲ ਸਿੰਘ ਸੁਖਾਨੰਦ ਦਿੱਲੀ ਜਾ ਰਹੇ ਸੀਗੇ, ਤਾਂ ਜਾਂਦੇ ਸਮੇਂ ਰਸਤੇ ਦੇ ਵਿੱਚ ਜੀਂਦ ਵਿਖੇ ਬੀਤੀ ਰਾਤ ਇਹ ਭਿਆਨਕ ਹਾਦਸਾ ਹੋ ਜਾਂਦਾ ਹੈ, ਐਕਸੀਡੈਂਟ ਹੋ ਜਾਂਦਾ ਹੈ। ਉਸ ਤੋਂ ਬਾਅਦ ਜੋ ਦਿੱਲੀ ਜਾ ਰਹੀ ਸੀਗੀ, ਆਪਣੀ ਸਰਕਾਰੀ ਗੱਡੀ ਤੇ ਜਾ ਰਹੀ ਸੀਗੀ, ਤਾਂ ਜੀਂਦ ਕੋਲ ਜਾ ਕੇ ਉਹਨਾਂ ਦੀ ਗੱਡੀ ਜਿਹੜੀ ਹੈ ਉਹ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ। ਜਾਣਕਾਰੀ ਜੋ ਮਿਲੀ ਹੈ ਕਿ ਵਿਧਾਇਕ ਇਸ ਐਕਸੀਡੈਂਟ ਦੌਰਾਨ ਵਾਲ-ਵਾਲ ਬਚ ਗਏ ਨੇ। ਐਕਸੀਡੈਂਟ ਦੌਰਾਨ ਸਰਕਾਰੀ ਜੋ ਜੋ ਵਿਧਾਇਕ ਹੈਗੇ ਨੇ ਉਹਨਾਂ ਦੇ ਗਨਮੈਨ ਜਿਹੜੇ ਹੈਗੇ ਨੇ ਉਹ ਜ਼ਖਮੀ ਹੋਏ, ਜਿਹਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰੇ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਜਿਹੜੇ ਹੈਗੇ ਨੇ ਉਹ ਵਾਲ-ਵਾਲ ਇਸ ਪੂਰੇ ਹਾਦਸੇ ਦੇ ਵਿੱਚ ਬਚ ਗਏ ਨੇ। ਤਾਂ ਇਸ ਤੋਂ ਪਹਿਲਾਂ ਵੀ ਇੱਕ ਹੋਰ ਮੰਦਭਾਗੀ ਖਬਰ ਜਿਹੜੀ ਹੈ ਉਹ ਸੁਣਨ ਨੂੰ ਮਿਲੀ ਸੀ ਕਿ MLA Gurpreet Gogi, ਜਿਹੜੇ ਕਿ ਲੁਧਿਆਣਾ ਪੱਛਮੀ ਤੋਂ ਵਿਧਾਇਕ ਹੈਗੇ ਨੇ, ਉਹਨਾਂ ਦੀ ਦੇਰ ਰਾਤ ਗੋਲੀ ਲੱਗਣ ਦੇ ਨਾਲ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋ ਗਈ। ਤਾਂ ਉਸੇ ਰਾਤ ਇੱਕ ਹੋਰ ਹਾਦਸਾ ਆਮ ਆਦਮੀ ਪਾਰਟੀ ਦੇ ਵਿਧਾਇਕ ਦੇ ਨਾਲ ਵਾਪਰਿਆ, ਜਿਹੜੇ ਕਿ ਦਿੱਲੀ ਜਾ ਰਹੇ ਸੀਗੇ, ਸਰਕਾਰੀ ਗੱਡੀ ਤੇ ਜਾ ਰਹੇ ਸੀ, ਤਾਂ ਜਦੋਂ ਹੀ ਜੀਂਦ ਪਹੁੰਚਦੇ ਨੇ ਤਾਂ ਉੱਥੇ ਜਾ ਕੇ ਉਹਨਾਂ ਦੀ ਗੱਡੀ ਜਿਹੜੀ ਹੈ ਉਹ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ, ਜਿਸ ਤੋਂ ਬਾਅਦ ਜੋ ਹੈ ਪਰਖੱਚੇ ਜਿਹੜੇ ਨੇ ਜ਼ਰੂਰ ਗੱਡੀ ਦੇ ਉੱਡ ਜਾਂਦੇ ਨੇ, ਪਰ ਮੌਕੇ ਤੇ ਜਿਹੜੇ ਨੇ ਵਿਧਾਇਕ ਹੈਗੇ ਨੇ ਉਹ ਵਾਲ-ਵਾਲ ਬਚ ਜਾਂਦੇ ਨੇ। ਤਾਂ ਇਹ ਤਸਵੀਰਾਂ ਤੁਹਾਨੂੰ ਸਾਂਝੀਆਂ ਕਰਨ, ਤੁਸੀਂ ਵੇਖ ਸਕਦੇ ਹੋ ਜੋ ਗੱਡੀ ਹੈ ਇਹ ਇਹ ਗੱਡੀ ਐਮਐਲਏ ਬਾਗਾ ਪੁਰਾਣਾ ਤੋਂ ਐਮਐਲਏ ਅੰਮ੍ਰਿਤਪਾਲ ਸਿੰਘ ਸੁਖਾਨੰਦ ਦੀ ਇਹ ਗੱਡੀ ਹੈਗੀ। ਤੁਸੀਂ ਵੇਖ ਸਕਦੇ ਹੋ ਗੱਡੀ ਦਾ ਕਿੰਨਾ ਬੁਰਾ ਹਾਲ ਹੋਇਆ ਹੋਇਆ। ਸਰਕਾਰੀ ਗੱਡੀ ਹੈ ਜਿਹੜੀ, ਸਰਕਾਰ ਦੇ ਵੱਲੋਂ ਗੱਡੀਆਂ ਮਿਲਦੀਆਂ ਨੇ, ਜਿੰਨੇ ਵੀ ਵਿਧਾਇਕ ਹੁੰਦੇ ਨੇ, ਮੰਤਰੀ, ਉਹਨਾਂ ਨੂੰ ਗੱਡੀਆਂ ਜਿਹੜੀਆਂ ਮਿਲਦੀਆਂ ਨੇ, ਤਾਂ ਇਸੇ ਗੱਡੀ ਤੇ ਸਵਾਰ ਹੋ ਕੇ ਜਿਹੜੇ ਉਹ ਦਿੱਲੀ ਜਾ ਰਹੇ ਸੀ, ਪਰ ਅਚਾਨਕ ਜਿਹੜੀ ਉਹ ਇਸ ਹਾਦਸੇ ਦਾ ਸ਼ਿਕਾਰ ਹੋ ਜਾਂਦੇ ਨੇ। ਤਾਂ ਹਾਲਾਂਕਿ ਵਾਲ-ਵਾਲ ਬਚ ਗਏ ਨੇ ਸੁਖਾਨੰਦ, ਵਿਧਾਇਕ ਸੁਖਾਨੰਦ, ਪਰ ਉਹਨਾਂ ਦੇ ਗਨਮੈਨ ਜਿਹੜੇ ਨੇ ਜ਼ਰੂਰ ਜ਼ਖਮੀ ਹੋਏ।